ਦੋਸਤੋ, ਅਸੀਂ 10 ਦਿਨ ਪਹਿਲਾਂ ਇਸ ਗਾਂ ਦੀ ਵੀਡੀਓ ਪਾਈ ਸੀਗੀ ਵੀ ਕਿਸੇ ਨੇ ਇਹਨੂੰ ਲੋਹਾ ਦੇਤਾ, ਲੋਹੇ ਦੇ ਵਿੱਚ ਵੈਲਡਿੰਗ ਦਾ ਚੂਰਾ, ਐਲੂਮੀਨੀਅਮ ਦੀਆਂ ਪੱਤੀਆਂ ਉਹ ਦੇਤੀਆਂ ਅਤੇ ਜਿਹਦੇ ਵਿੱਚ ਸਕਰਿਊ ਵਗੈਰਾ ਸਾਰਾ ਕੁਛ ਸੀ, ਤਾਰਾਂ ਸੀ, ਟੋਟੇ। ਅਤੇ ਉਹਦੀ ਅਸੀਂ 10 ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀਗੀ। ਦਿੱਤਾ ਵੀ ਡਾਕਟਰਾਂ ਨੇ ਸੈਂਪਲ ਚੈੱਕ ਕੀਤਾ, ਮੈਦਾ ਅਤੇ ਆਟਾ ਇਹਦੇ ਵਿੱਚ ਪੇੜਾ ਬਣਾ ਕੇ ਗਾਂ ਦੇ ਅੰਦਰ ਧੱਕਤਾ ਉਹਨਾਂ ਨੇ। ਚਲੋ ਪਸ਼ੂ ਖਾਣ, ਮੰਨ ਲਾ ਵੀ ਇਹ ਜਿਹੜੇ ਦੇਸੀ ਗਾਈਆਂ ਗੀਆਂ, ਇਹ ਜ਼ਿਆਦਾਤਰ ਆਟੇ ਦੇ ਪੇੜੇ ਪੂੜੇ ਨੂੰ ਖਾਣ ਦੀਆਂ ਸ਼ੌਕੀਨ ਹੁੰਦੀਆਂ ਅਤੇ ਗਾਂ ਅੰਦਰ ਲੰਘਾ ਗਈ। ਆਹ ਇਹਦਾ ਬੱਚਾ ਹੈ, ਹਜੇ ਸੂਈ ਨੂੰ 10ਵਾਂ ਦਿਨ ਹੀ ਸੀਗਾ ਅਤੇ 10 ਦਿਨਾਂ ਬਾਅਦ ਹੀ ਕਿਸੇ ਨੇ, ਚਲੋ ਕਿਹਨੇ ਕਾਰਵਾਈ ਪਾਈ ਆ ਉਹ ਵਾਹਿਗੁਰੂ ਜਾਣਦਾ। ਦੇਖ ਆਪਾਂ ਕਿਸੇ 'ਤੇ ਬਲੇਮ ਨਹੀਂ ਲਾਉਂਦੇ, ਪਰ ਐਡਾ ਲੋਹਾ ਗਾਂ ਖਾ ਨਹੀਂ ਸਕਦੀ। ਵੈਲਡਿੰਗ ਦਾ ਚੂਰਾ ਜਾਣੀ ਸੰਕੇਤ ਦਿੰਦਾ ਹੈ ਵੀ ਕਿਸੇ ਨੇ ਇਹਨੂੰ ਪੇੜੇ 'ਚ ਦਿੱਤਾ। ਡਾਕਟਰਾਂ ਨੇ ਸੈਂਪਲ ਦੇ ਵਿੱਚ ਵੀ ਇਹੀ ਦੱਸਿਆ ਵੀ ਇਹਨੂੰ ਆਟੇ ਦਾ ਪੇੜਾ ਅਤੇ ਮੈਦੇ ਦੇ ਵਿੱਚ ਗੁੰਨ ਕੇ ਇਹਨੂੰ ਚੀਜ਼ ਦਿੱਤੀ ਗਈ ਹੈ। ਅਤੇ ਬਾਕੀ ਚਲੋ ਕਰਨ ਵਾਲਾ ਤਾਂ ਆਪੇ ਭਰੂਗਾ, ਪਰ ਗਾਂ ਬਈ ਬਹੁਤ ਔਖੀ ਆ, 10 ਦਿਨ ਹੋ ਗਏ। ਇਹਦਾ ਜਿੰਨਾ ਕੋਈ ਇਲਾਜ ਸੀਗਾ ਅਸੀਂ ਬਣਦਾ ਇਲਾਜ ਕਰਾਇਆ ਅਤੇ ਪਰ ਗਾਂ ਸਾਨੂੰ ਉਮੀਦ ਨਹੀਂ ਹੈਗੀ, ਡਾਕਟਰਾਂ ਨੇ ਜਵਾਬ ਦੇ ਤਾ। ਜਵਾਬ ਅਸੀਂ ਤਾਂ ਆਪਦੀ ਕੋਸ਼ਿਸ਼ ਛੱਡੀ ਨਹੀਂ ਹੈ, ਕਿੰਨੀਆਂ ਦਵਾਈਆਂ ਸਾਰਾ ਕੁਛ ਕੀਤਾ। ਬਾਕੀ ਆ ਬਾਈ ਦੱਸੂਗਾ। ਅਤੇ ਬਾਈ ਕਿਵੇਂ ਕਿਵੇਂ ਕੀ ਕੀ ਗੱਲਬਾਤ ਕਰੀ।
ਇਹ ਨਾ ਜਿਹੜੀ ਗਾਂ ਸੀ, ਇਹਦਾ ਆਪਾਂ 2 ਤਰੀਕ ਨੂੰ ਆਪਰੇਸ਼ਨ ਕਰਾਇਆ ਸੀ। ਆਪਰੇਸ਼ਨ ਦੇ ਵਿੱਚ ਬਿਲਕੁਲ ਸਫਲ ਸੀ ਗਾਂ ਇਹ। ਸਫਲ ਹੋਣ ਦੇ ਬਾਵਜੂਦ ਇਹਦੇ ਪੇਟ ਦੇ ਵਿੱਚ ਨਾ ਵੈਲਡਿੰਗ ਦਾ ਚੂਰਾ ਰਹਿ ਗਿਆ ਸੀ। ਉਸ ਤੋਂ ਬਾਅਦ ਡਾਕਟਰ ਨਾਲ ਲਗਾਤਾਰ ਅਸੀਂ ਸੰਪਰਕ ਦੇ ਵਿੱਚ ਸੀ ਵੀ ਡਾਕਟਰ ਨੂੰ ਪੁੱਛਿਆ ਵੀ ਗਾਂ ਉੱਠੀ ਨਹੀਂ, ਕੀ ਕਾਰਨ ਆ? ਉਹ ਕਹਿੰਦੇ ਵੀ ਜਿਹੜਾ ਇਹਦਾ ਲੋਹਾ ਸੀ, ਵੈਲਡਿੰਗ ਦਾ ਚੂਰਾ ਵੀ ਇਹਦੇ ਪੇਟ ਦੇ ਵਿੱਚ ਰਹਿ ਗਿਆ ਅਤੇ ਇਹਦੀ ਇਨਫੈਕਸ਼ਨ ਨਹੀਂ ਘਟਦੀ ਸੀ। ਇਸ ਕਰਕੇ ਅਖੀਰ ਦੇ ਵਿੱਚ ਇਹਦੀ ਮੌਤ ਹੀ ਹੋਈ।
ਹੂੰ ਹੂੰ
ਮੌਤ ਹੋਣ ਤੋਂ ਬਾਅਦ ਵੀ ਸਾਨੂੰ ਇੰਨਾ ਦੁੱਖ ਲੱਗਿਆ ਵੀ ਜਿਹੜੇ ਇਨਸਾਨ ਨੇ ਪਸ਼ੂ ਨੂੰ ਪਾਲਿਆ ਹੋਵੇ, ਪਿਆਰ ਕੀਤਾ ਹੋਵੇ, ਪਤਾ ਹੋਵੇ ਪਸ਼ੂ ਕਿਵੇਂ ਪਾਲਦਾ, ਉਹਨੂੰ ਪੱਠੇ ਪਾਉਣੇ, ਰੋਟੀ ਚਾਰਨੀ, ਉਹਨੂੰ ਗਾਂ ਦੀ ਕੀਮਤ ਦਾ ਪਤਾ ਹੁੰਦਾ। ਉਸ ਤੋਂ ਬਾਅਦ ਜਦੋਂ ਗਾਂ ਦੀ ਡੈਥ ਹੋਈ, ਸਾਨੂੰ ਪਤਾ ਲੱਗਿਆ, ਸਾਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ ਅਤੇ ਸਾਡਾ ਚੱਕਣ ਨੂੰ, ਹੱਥ ਲਾਉਣ ਨੂੰ ਤਾਂ ਜੀਅ ਨਹੀਂ ਕਰਦਾ ਸੀ ਵੀ ਇਹਨੂੰ ਚੁਕਾਈਏ। ਅਤੇ ਫਿਰ ਆਹ ਵਿਚਾਰੇ ਬੰਦੇ ਆਏ, ਉਹ ਵੀ ਉਹਨਾਂ ਨੂੰ 400 ਰੁਪਏ ਦਿੱਤਾ ਵੀ ਤੁਸੀਂ ਚੱਕ ਕੇ ਲੈ ਜਾਓ ਭਾਈ। ਉਹ ਚੱਕ ਕੇ ਲੈ ਕੇ ਗਏ। ਅਤੇ ਹਾਂ,
ਯਾਨੀ ਕੋਸ਼ਿਸ਼ ਬਹੁਤ ਕਰੀ ਜਾਣੀ ਇਹਨੂੰ ਬਚਾਉਣ ਦੀ ਭਰਾ ਮੇਰਿਓ, ਵੀ ਜਾਣੀ ਇਹਨੂੰ ਬਚਾ ਨਹੀਂ ਸਕੇ ਵਿਚਾਰੀ ਨੂੰ। ਜਿੰਨਾ ਬਣਦਾ ਇਲਾਜ ਸੀਗਾ ਅਸੀਂ ਸਾਰਾ ਕੁਛ ਕਰਵਾਇਆ।
ਸਾਡੀ 6 ਸਾਲਾਂ ਦੀ ਮਿਹਨਤ ਸੀ ਇਹ ਗਾਈ 'ਤੇ, ਅਤੇ ਸਾਡੀ 6 ਸਾਲਾਂ ਮਿਹਨਤ 'ਤੇ ਪਾਣੀ ਫਿਰ ਗਿਆ ਅਤੇ ਸਾਡੇ ਕੋਲ ਹੁਣ ਕੁਛ ਨਹੀਂ ਬਚਿਆ ਗਾਂ ਤੋਂ ਬਗੈਰ।
ਬਹੁਤ ਔਖਾ ਭਰਾ।
ਸਿਰਫ ਇਹਦੀ ਇਕੱਲੀ ਇੱਕ ਵੱਛੀ ਆ, ਅਸੀਂ ਉਹਦੀ ਕੋਸ਼ਿਸ਼ ਕਰਾਂਗੇ ਬਚਾਉਣ ਲਈ ਉਹਨੂੰ।
ਬਾਕੀ ਚਲੋ ਪਰਮਾਤਮਾ ਜਾਣੀ ਜਾਣਾ ਕਿਹਨੇ ਕੀ ਕੀਤਾ, ਅਸੀਂ ਕਿਸੇ ਬੰਦੇ 'ਤੇ ਬਲੇਮ ਨਹੀਂ ਲਾਉਂਦੇ, ਰੱਬ ਰਾਖਾ ਬਾਈ। ਸਤਿ ਸ਼੍ਰੀ ਅਕਾਲ ਦੋਸਤੋ। ਆਹ ਜਿਹੜੀਆਂ ਗਾਈਆਂ ਗੀਆਂ ਇਹ ਮੇਰੇ ਦੋਸਤ ਦੀਆਂ ਰੱਖੀਆਂ ਹੋਈਆਂ ਪਿੰਡ ਫੂਲੇ ਵਾਲੇ। ਦੋ ਗਾਈਆਂ ਦੁੱਧ ਖਾਤਰ ਰੱਖੀਆਂ ਅਤੇ ਇੱਕ ਗਾਂ ਤਾਜ਼ੀ ਸੂਈ ਸੀ ਕਿੰਨੀ ਤਰੀਕ ਨੂੰ ਸੂਈ ਸੀਗਾ?
ਇਹ ਸੂਈ ਸੀ 28 ਮਈ ਨੂੰ।
28 ਮਈ ਨੂੰ ਸੂਈ ਸੀਗੀ, ਜਾਣੀ ਮਹੀਨਾ ਕੀ ਬਸ ਹੋਇਆ, ਜੂਨ ਦੇ ਵਿੱਚ ਹੀ ਅੱਧ 'ਚ ਆ ਕੇ ਤਾਂ ਬਿਮਾਰੀ ਹੋ ਗਈ ਹੈ। ਸਮਝ ਨਹੀਂ ਆਉਂਦੀ ਵੀ ਗਾਂ ਨੂੰ ਕਿਸੇ ਨੇ ਕੁਛ ਦਿੱਤਾ ਹੈ ਜਾਂ ਉਹਨੇ ਆਪ ਖਾਧਾ। ਅਲਟਰਾਸਾਊਂਡ ਦੀ ਵਿੱਚ ਫੋਟੋ ਆ ਗਈ। ਆਹ ਸਮਾਨ ਗਾਂ ਦੇ ਪੇਟ 'ਚੋਂ ਕੱਢਿਆ ਸੀ, ਆਪਰੇਸ਼ਨ ਕਰਾਇਆ ਗਾ। ਆਹ ਪੱਤੀ ਹੈ, ਕਿੱਲ ਹੈ, ਕਿੱਲ ਕਾਬਲਾ, ਦੇਖੋ ਆਹ ਸਾਰਾ ਸਮਾਨ ਗਾਂ ਦੇ ਪੇਟ 'ਚੋਂ ਆਇਆ। ਹੁਣ ਇਹਦਾ ਸਾਨੂੰ ਸਮਝ ਨਹੀਂ ਲੱਗ ਰਹੀ ਵੀ ਇੰਨਾ ਮੋਟਾ ਸਮਾਨ ਜੇ ਕੋਈ ਕਿੱਲ ਕਾਬਲਾ ਮਸ਼ੀਨ ਦਾ ਵੀ ਖੁੱਲ੍ਹ ਜੇ ਤਾਂ ਪਸ਼ੂ ਕਦੇ ਵੀ ਖਾਂਦਾ ਨਹੀਂ ਹੈਗਾ, ਉਹ ਖੁਰਲੀ 'ਚ ਪਿਆ ਰਹਿ ਜਾਂਦਾ ਹੈ। ਆਹ ਹੁਣ ਤੁਸੀਂ ਦੇਖੋ ਵੀ ਆਹ ਐਡੀ ਵੱਡੀ ਪੱਤੀ ਹੈ, ਇਹ ਐਲੂਮੀਨੀਅਮ ਦੀ ਪੱਤੀ ਹੈ, ਆਪਣੇ ਕਿਸੇ ਘਰ ਦੇ ਕਿਸੇ ਕੰਮ 'ਚ ਨਹੀਂ ਆਉਂਦੀ। ਠੀਕ ਹੈ। ਬਾਕੀ ਆਹ ਬਿਲਡਿੰਗ ਦਾ ਚੂਰਾ ਹੈ, ਬਿਲਡਿੰਗ ਦਾ ਚੂਰਾ ਜਿਹੜਾ ਉਹਦਾ ਕਿਸੇ ਚੀਜ਼ ਨਾਲ ਕੋਈ ਤਾਲੁਕਾਤ ਨਹੀਂ, ਨਾ ਤਾਂ ਮਸ਼ੀਨ ਨਾ ਤੂੜੀ 'ਚ ਆਵੇ ਉਹ, ਨਾ ਕਿਸੇ ਕੰਮ 'ਚ ਹੋਰ ਆਵੇ। ਆਹ ਦੇਖੋ ਸਾਰੇ ਦਾ ਸਾਰਾ ਹਜੇ ਤਾਂ ਕੁਛ ਪਾਣੀ 'ਚ ਰੁੜ ਗਿਆ, ਜਦੋਂ ਡਾਕਟਰਾਂ ਨੇ ਗਾਂ ਦਾ ਆਪਰੇਸ਼ਨ ਕੀਤਾ ਉਦੋਂ ਕੁਛ ਪਾਣੀ 'ਚ ਰੁੜ ਗਿਆ। ਬਾਸ਼ਲਾਂ ਗਈਆਂ, ਨਟ ਹੈ, ਇੰਨਾ ਸਮਾਨ ਇਹ ਗਾਂ ਦੇ ਅੰਦਰੋਂ ਕੱਢਿਆ, ਅਲਟਰਾਸਾਊਂਡ ਦੀ ਨਾਲ ਲਾਈ ਆ। ਆਹ ਦੇਖੋ ਜਿਹੜਾ ਚੂਰਾ, ਹੁਣ ਚੂਰੇ ਦੀ ਸਮਝ ਨਹੀਂ ਆਉਂਦੀ ਵੀ ਜਿਹੜਾ ਬਿਲਡਿੰਗ ਦਾ ਚੂਰਾ ਕਿਵੇਂ ਲੰਘ ਗਿਆ ਇਹਦੇ ਅੰਦਰ। ਆਹ ਟੁੱਟੀ ਵੀ ਚਾਬੀ ਆ ਮੋਟਰਸਾਈਕਲ ਦੀ, ਆਹ ਬਾਸ਼ਲ ਹੈ, ਆਹ ਕਿੱਲ ਕਾਬਲੇ ਨੇ। ਗਾਂ ਦਾ ਆਪਾਂ ਆਮ ਖੁਰਲੀਆਂ ਦੇ ਵਿੱਚ ਡੇਲੀ ਪੱਠੇ ਪਾਉਂਦੇ, ਜੇ ਕੋਈ ਮਸ਼ੀਨ ਦਾ ਨਟ ਵੀ ਟੁੱਟ ਜੇ ਤਾਂ ਉਹ ਖੁਰਲੀ 'ਚੋਂ ਹੀ ਮਿਲਦਾ, ਰੋਲ ਕੇ ਪਸ਼ੂ ਬਾਹਰ ਕੱਢ ਦਿੰਦਾ ਉਹਨੂੰ। ਤਾਂ ਹੁਣ ਐਡੀ ਵੱਡੀ ਪੱਤੀ ਇਹ ਚੱਬ ਕੇ ਤਾਂ ਲੰਘਾ ਹੀ ਨਹੀਂ ਸਕਦਾ। ਆਹ ਦੇਖੋ ਕਿੱਡੀ ਪੱਤੀ ਆ, ਇਹ ਐਲੂਮੀਨੀਅਮ ਦੀ ਪੱਤੀ ਆ ਜਿਹੜੀ ਉਹਦੇ 'ਚ ਲੱਗਦੀ ਆ ਗੇਟਾਂ 'ਚ ਜਾਂ ਜਿਹੜੇ ਟਰੱਕਾਂ ਦੇ ਵਿੱਚ ਜਾਂ ਮੰਨ ਲਾ ਕੰਮ ਕਰਦੇ ਐਲੂਮੀਨੀਅਮ ਦਾ ਜਾਂ ਛੱਤਾਂ ਛੁੱਤਾਂ ਦਾ, ਇਹ ਉੱਥੇ ਲੱਗਦੀ ਹੈ। ਇਹ ਗਾਂ ਦੇ ਪੇਟ 'ਚੋਂ ਤੁਸੀਂ ਦੇਖੋ ਉਹਦੇ ਵਿੱਚੋਂ ਨਿਕਲੀ ਹੈ। ਸਾਡੇ ਤਾਂ ਹਿਸਾਬੋਂ ਬਾਹਰ ਆ, ਸਾਡੇ ਬੀਬੀ ਪਾਰੋ ਦਾ ਮੇਲਾ ਸੀ, 2-3 ਦਿਨ ਪਸ਼ੂ ਸੁੰਨੇ ਰਹੇ। ਅਤੇ ਕਿੰਨੀ ਤਰੀਕ ਨੂੰ ਪੱਠੇ ਬੰਦ ਕਰੇ ਇਹਨੇ ਗਾਂ ਨੇ ਖਾਣੇ?
ਇਹਨੇ ਕਰਿਆ 17 ਜੂਨ ਨੂੰ।
17 ਜੂਨ ਨੂੰ ਹੈ।
17 ਜੂਨ ਤੋਂ ਲੈ ਕੇ 29 ਜੂਨ ਤੱਕ ਇਹਦੀ ਦਵਾਈ ਚੱਲੀ ਆ।
ਠੀਕ ਹੈ।
ਆਮ ਡਾਕਟਰ ਤੋਂ, ਪਿੰਡ ਵਾਲੇ ਤੋਂ।
ਹਾਂ ਹਾਂ।
ਅਤੇ ਅਸੀਂ 1 ਤਰੀਕ ਨੂੰ ਅਤੇ ਇਹਦੀ ਅਲਟਰਾਸਾਊਂਡ ਕਰਾਈ ਅਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਇਹਦੇ ਅੰਦਰ ਲੋਹੇ ਦੀਆਂ ਚੀਜ਼ਾਂ।
ਠੀਕ ਹੈ।
ਉਸ ਤੋਂ ਬਾਅਦ ਫਿਰ ਜਦੋਂ ਆਪਰੇਸ਼ਨ ਕੀਤਾ, ਆਪਰੇਸ਼ਨ ਤੋਂ ਬਾਅਦ ਕਲੀਅਰ ਹੋਇਆ ਵੀ ਇਹਦੇ ਅੰਦਰ ਲੋਹਾ ਅਤੇ ਵੈਲਡਿੰਗ ਦਾ ਚੂਰਾ।
ਆਹ ਜਿਹੜਾ ਬਿਲਡਿੰਗ ਦਾ ਚੂਰਾ ਹੈ, ਇਹ ਹੁਣ ਅੰਦਰ ਕਿਵੇਂ ਜਾਣਦਾ? ਦੇਖੋ ਅਲਟਰਾਸਾਊਂਡ ਦੇ ਵਿੱਚ ਸਾਫ਼ ਆਹ ਗਾਂ ਦਾ ਆਪਰੇਸ਼ਨ ਹੈ ਜੀ। ਡਾਕਟਰਾਂ ਨੇ ਇਹਦੀਆਂ 3 ਲੇਅਰਾਂ ਸੀਗੀਆਂ ਢਿੱਡ ਦੀਆਂ, ਪਾੜ ਕੇ ਵਿੱਚੋਂ ਉਹਨੂੰ ਸਫਾਈ ਕਰਕੇ ਅਤੇ ਚੁੰਬਕ ਦੇ ਨਾਲ ਚੱਕਿਆ। ਜਿਹੜਾ ਮੋਟਾ ਲੋਹਾ ਸੀ ਉਹ ਤਾਂ ਹੱਥ ਨਾਲ ਚੱਕ ਲਿਆ ਅਤੇ ਬਾਕੀ ਚੁੰਬਕ ਦੇ ਨਾਲ ਜਿਹੜਾ ਬਿਲਡਿੰਗ ਦਾ ਚੂਰਾ ਸਾਰਾ ਉਹ ਜਗ੍ਹਾ ਜਗ੍ਹਾ ਤੋਂ ਬਿਲਡਿੰਗ ਉਹਨੇ ਚੁੰਬਕ ਨਾਲ ਚੱਕ ਕੇ ਧੋ ਕੇ ਫਿਰ ਉਹਨਾਂ ਨੇ ਬਾਹਰ ਕੱਢ ਕੇ ਦਿੱਤਾ ਹੈ। ਇੱਕ ਬੇਜ਼ਬਾਨ ਜਾਨਵਰ ਹੈ, ਸਮਝ ਨਹੀਂ ਆਉਂਦੀ ਵੀ ਕਿਸੇ ਬੰਦੇ ਦਾ ਕਾਂਡ ਹੈ। ਆਪ ਤਾਂ ਪਸ਼ੂ ਖਾ ਹੀ ਨਹੀਂ ਸਕਦੇ, ਹੁਣ ਨਾ ਤਾਂ ਕਿਸੇ 'ਤੇ ਬਲੇਮ ਤਾਂ ਲਾ ਹੀ ਨਹੀਂ ਸਕਦੇ ਵੀ ਹੋਇਆ ਕੀ ਹੈ। ਚਲੋ ਆਪਰੇਸ਼ਨ ਕਰਾਇਆ, ਦਵਾਈ ਚੱਲ ਰਹੀ ਹੈ, ਦੇਖਦੇ ਹਾਂ ਵੀ ਕੋਸ਼ਿਸ਼ ਤਾਂ ਸਾਡੀ ਇਹ ਹੈ ਵੀ ਇਹ ਬਚ ਜੇ।
ਤੇ ਬਾਕੀ ਕਸਰ ਕੋਈ ਨਹੀਂ ਰਹਿੰਦੀ ਸੀਗੀ। ਆਹ ਅਲਟਰਾਸਾਊਂਡ ਦੀ ਆਊਗੀ ਫੋਟੋ। ਆਹ ਦੇਖੋ, ਆਹ ਸਾਰਾ ਸਮਾਨ ਵਿੱਚ ਦਿਸ ਰਿਹਾ, ਬਿਲਡਿੰਗ ਦਾ ਚੂਰਾ ਵੀ ਥੱਲੇ ਦਿਸ ਰਿਹਾ ਸਾਰਾ। ਤੇ ਆਹ ਦਵਾਈਆਂ ਇਹਦੀਆਂ, ਇੰਨੀ ਮੈਡੀਸਨ ਹੈ। ਅਸੀਂ ਤਾਂ ਆਪਰੇਸ਼ਨ ਕਰਾ ਕੇ ਵਿਚਾਰੀ ਦਾ, ਚਲੋ ਜਿੰਨਾ ਆਪਦਾ ਫਰਜ਼ ਸੀ ਨਿਭਾ ਰਹੇ ਹਾਂ। ਭਲਾ ਹੋਵੇ ਜਿਹੜੇ ਬੰਦੇ ਨੇ, ਜੇ ਕਿਸੇ ਨੇ ਕੀਤਾ ਉਹਦਾ ਵੀ ਭਲਾ ਹੋਵੇ, ਜੇ ਨਹੀਂ ਕੀਤਾ ਤਾਂ ਹੁਣ ਪਰਮਾਤਮਾ ਜਾਣੀ ਜਾਣਾ ਜੀ ਕੀ ਹੋਇਆ, ਪਰ ਹੋਇਆ ਬਹੁਤ ਗਲਤ ਹੈ। ਅੱਜ ਵੀ ਹੁਣ ਝੋਲਾ ਦਵਾਈਆਂ ਦਾ ਹੋਰ ਭਰ ਕੇ ਲਿਆਏ ਹਾਂ। ਚਲੋ ਸਾਡਾ ਫਰਜ਼ ਹੈ ਜਿਹੜਾ।